ਸੌਰਵ।
ਸੌਰਵ, ਕੀ ਹੋਇਆ ਕੀ ਉਸਲੇ ਮੌਕੇ ਤੇ?
ਮੌਕੇ ਤੇ ਭਾਜੀ ਬਸ ਗੱਡੀ ਆਪਣੀ ਜਗ੍ਹਾ ਮੰਗਿਆ ਬਸ ਗੱਡੀ ਦੀ ਮਾੜੀ ਜਿਹੀ, ਮੈਂ ਸਾਈਡ ਤੋਂ ਕਰ ਲਓ, ਅਗਲਾ ਗਲਮੇ ਆਣ ਕੇ ਪੈਣ ਡਿਆ ਪਿਆ ਬਸ।
ਤੁਸੀਂ ਉਹਨਾਂ ਨੂੰ ਜਾਣਦੇ ਸੀ?
ਨਹੀਂ, ਆਪਾਂ ਨਹੀਂ ਜਾਣਦੇ ਉਹਨਾਂ ਨੂੰ।
ਤੇ ਉਹ ਕੀ ਉਹਨਾਂ ਵੱਲੋਂ ਕੋਈ ਕੀ ਚਲਾਇਆ ਗਿਆ ਵਾ?
ਉਹਨਾਂ ਕੋਲ ਫਾਇਰ ਚਲਾਏ ਗਏ ਸਾਡੇ।
ਤੇ ਤੇਰੇ ਕਿੱਥੇ ਲੱਗੀ?
ਮੇਰੇ ਪੜ ਚ ਲੱਗੀ ਭਾਜੀ।
ਤੇ ਨਾ ਕਿਹੜੀ ਜਗ੍ਹਾ ਦੀ ਇਹ ਵਾਰਦਾਤ ਹੈ?
ਹਾਂਜੀ। ਇਹ ਵਾਰਦਾਤ ਹੈਗੀ ਆ ਸਾਧੂਆਂ ਦੇ ਮਹੱਲੇ।
ਸਾਧੂਆਂ ਮਹੱਲੇ?
ਸਟਾਫ ਰੋਡ ਦੀ।
ਸਟਾਫ ਰੋਡ ਸਾਧੂਆਂ ਮਹੱਲੇ।
ਹਾਂਜੀ।
ਤੇ ਜਿਹੜਾ ਤੇਰੇ ਨਾਲ ਮੁੰਡਾ, ਇਹਦਾ ਕੀ ਨਾਮ ਆ?
ਇਹਦਾ ਨਾਮ ਚੰਦਰ ਕੁਮਾਰ ਆ।
ਇਹਦੇ ਵੀ ਲੱਗੀਆਂ?
ਹਾਂਜੀ।
ਇਹਦੀ ਕਿੰਨੀਆਂ ਲੱਗੀਆਂ?
ਇਹਦੇ ਤਿੰਨ ਚਾਰ ਲੱਗੀਆਂ ਜੀ।
ਤੇ ਕੀ ਹੋਇਆ ਕੀ ਇਹਨੂੰ?
ਮੈਂ ਕਿਹਾ ਪਤਾ ਹੀ ਨਹੀਂ ਸਾਨੂੰ ਬਿਲਕੁਲ, ਕਿਸੇ ਚੀਜ਼ ਦਾ ਪਤਾ ਹੀ ਨਹੀਂ ਹੈ।
ਡਾਕਟਰ ਨੇ ਕੀ ਦੱਸਿਆ ਹੁਣ?
ਡਾਕਟਰ ਨੇ ਦੱਸਿਆ ਵੀ ਗੋਲੀਆਂ ਅੰਮ੍ਰਿਤਸਰ ਨਿਕਲਣੀਆਂ, ਇੱਥੇ ਹੈ ਕੋਈ ਨਹੀਂ, ਬਸ ਇੰਨਾ ਹੀ ਹੈ, ਫਿਰ ਲੈ ਜਾਓ, ਗੋਡੇ ਤੇ ਗੋਲੀ ਲੱਗੀ ਹੈ।
ਕੋਈ ਇਹਨਾਂ ਦੀ ਕੋਈ ਲਾਗ ਡਾਟ ਹੈਗੀ ਕੋਈ ਪਹਿਲਾਂ?
ਮਤਲਬ ਹੀ ਨਹੀਂ, ਅੱਜ ਤੱਕ ਨਹੀਂ ਸਾਡੇ ਬੱਚਿਆਂ ਨੇ ਕੀਤੀ ਕਦੀ ਲਾਗ ਡਾਟ, ਅੱਜ ਤੱਕ ਨਹੀਂ ਕਦੀ ਆਪਣੇ ਕੰਮ ਤੇ ਜਾਂਦੇ, ਆਪਣੇ ਕੰਮ ਤੋਂ ਘਰ।
ਤੇ ਬੱਚਿਆਂ ਨੇ ਕੋਈ ਦੱਸਿਆ ਹੋਣਾ ਜਿਹੜੇ ਗੋਲੀਆਂ ਚਲਾ ਕੇ ਗਏ ਨੇ, ਕੌਣ ਸੀ ਕੌਣ?
ਮੈਂ ਕਿਹਾ ਸਿਰਫ ਸਾਨੂੰ ਇੰਨਾ ਹੀ ਕਿਹਾ ਵੀ ਗੋਲੀ ਲੱਗੀ ਹੈ ਤੇ ਇੱਥੇ ਆ ਜਾਓ ਹਸਪੀਟਲ, ਬਸ ਇੰਨਾ ਹੀ ਬਸ ਆਏ ਆ।
ਠੀਕ।
ਨਾ।
ਕੀ ਮੰਗ ਕਰਦੇ ਹੋ?
ਆਪਾਂ ਕੀ ਮੰਗ ਕਰਨੀ ਹੈ ਜੀ, ਜੇ ਉਹਨਾਂ ਦੀ ਕੋਈ ਰੰਜਿਸ਼ ਹੋਏਗੀ ਬੱਚਿਆਂ ਨਾਲ ਤੇ ਭਰਾ ਨੂੰ ਮਾਫੀ ਦੇਣ, ਉਹਦੇ ਹਿੱਸੇ ਦੀ, ਹੋਰ ਕੀ ਅਸੀਂ ਕਹਿ ਸਕਦੇ ਹਾਂ। ਆਪਾਂ ਕੋਈ ਇਹੋ ਜਿਹੀ ਗੱਲ ਹੀ ਨਹੀਂ ਨਾ।
ਪ੍ਰਸ਼ਾਸਨ ਕੋ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਕੋ ਕਾਹਦੀ ਮੰਗ ਆਪਾਂ ਕਰਨੀ ਹੈ? ਕੋਈ ਮੰਗ ਨਹੀਂ ਕਰਦੇ ਆਪਾਂ, ਕਹਿੰਦੇ ਪਰ ਰਾਜੀ ਬਾਜੀ ਰਹਿਣ ਸਾਰੇ ਆਪਣੇ ਘਰ ਬਸ। ਪਤਾ ਕੀ ਹੈ, ਨਾ ਇਹਨਾਂ ਚੀਜ਼ਾਂ 'ਚ ਕੁਛ ਹੈਗਾ ਤੇ ਨਾ ਹੀ ਨਿਕਲਣਾ। ਉਹ ਵੀ ਰਾਜੀ ਰਹਿਣ ਜਿੰਨਾ ਚਿਰ ਆਈ ਤੇ ਇਹ ਵੀ ਰਾਜੀ ਰਹਿਣ ਆਪਣੇ ਘਰ, ਸਿੱਧੀ ਜੀ ਗੱਲ ਹੈ।
ਮੈਂ ਜੀ ਰਮਨਪ੍ਰੀਤ ਸਿੰਘ ਪੰਨੂ, ਫਾਰਮੇਸੀ ਅਫਸਰ, ਸਿਵਲ ਹਸਪਤਾਲ ਬਟਾਲਾ। ਸਾਡੇ ਕੋਲ ਜੀ ਦੋ ਕੇਸ ਆਏ ਆ। ਇਹ ਜੀ ਪਹਿਲਾ ਹੈਗਾ ਜੀ ਚੰਦਨ ਕੁਮਾਰ, ਇਹਦੀ ਉਮਰ ਹੈ ਜੀ 23 ਸਾਲ, ਸਨ of Ashok Kumar, ਇਹਦੀ ਰਿਹਾਇਸ਼ ਹੈਗੀ ਜੀ ਮੁਰਗੀ ਮੁਹੱਲਾ ਬਟਾਲਾ। ਇਹਦੇ ਵੀ ਗਨ ਸ਼ਾਟ ਹੈ, ਲੱਤਾਂ ਤੇ ਜੀ ਗੋਲੀ ਵੱਜੀ ਆ। ਦੂਜਾ ਹੈਗਾ ਜੀ ਸੌਰਵ ਭਗਤ, ਇਹਦੀ ਉਮਰ ਹੈ 24 ਸਾਲ, ਸਨ of Rajinder Kumar, ਇਹਦਾ ਰੈਜ਼ੀਡੈਂਸ ਹੈਗਾ ਜੀ ਭੁੱਲਰ ਰੋਡ ਬਟਾਲਾ। ਇਹਦੇ ਵੀ ਗਨ ਸ਼ਾਟ ਹੈ ਜੀ, ਗੋਲੀ ਲੱਗੀ ਆ। ਅਸੀਂ ਇਹਦਾ ਇਲਾਜ ਕਰ ਦਿੱਤਾ, ਇਹਨੂੰ ਮਤਲਬ ਮੈਡੀਸਨ ਦੇ ਦਿੱਤੀ ਆ, ਡ੍ਰਿਪ ਲਾਤੀ ਆ, ਸਾਰਾ ਟ੍ਰੀਟਮੈਂਟ ਕਰਕੇ ਇਹਨਾਂ ਨੂੰ ਅਸੀਂ ਅੰਮ੍ਰਿਤਸਰ ਦੀ ਗੁਰੂ ਨਾਨਕ ਹਸਪਤਾਲ ਰੈਫਰ ਕਰ ਦਿੱਤਾ ਜੀ।
ਕੀ ਪੋਜੀਸ਼ਨ ਹੈ ਮੁੰਡਿਆਂ ਦੀ?
ਬੱਚੇ ਠੀਕ ਨੇ, ਪਰ ਗੋਲੀ ਲੱਗੀ ਆ ਬੱਚਿਆਂ ਦੇ, ਬੱਚੇ ਲੱਤਾਂ ਤੇ ਲੱਗੀਆਂ ਜੀ, ਲੱਤਾਂ।
ਹੋਰ ਵੀ ਕੋਈ ਤੁਹਾਨੂੰ ਇਨਫੋਰਮੇਸ਼ਨ ਹੈਗੀ, ਕੋਈ ਹੋਰ ਵੀ ਬੰਦਾ ਹੈਗਾ ਵੈਸੇ ਕੰਮ ਦਾ?
ਨਹੀਂ, ਹੋਰ ਨਹੀਂ ਦੱਸਿਆ ਸਾਨੂੰ ਕੋਈ। ਸਾਡੇ ਕੋਲ ਦੋ ਹੀ ਆਏ ਆ ਜੀ, 11 ਵੱਜ ਕੇ ਤੇ 10 ਮਿੰਟ ਤੇ ਆਏ ਆ।
ਦੋਨਾਂ ਦੇ ਕਿੰਨੇ ਲੱਗੀਆਂ ਗੋਲੀਆਂ?
ਦੋਵਾਂ ਦੇ ਦੋ ਦੋ, ਤਿੰਨ ਤਿੰਨ, ਇੱਕ ਇੱਕ, ਦੋ ਦੋ ਗੋਲੀਆਂ ਵੱਜੀਆਂ ਜੀ। ਦੋ ਦੋ, ਦੋ ਦੋ, ਤਿੰਨ ਤਿੰਨ ਗੋਲੀਆਂ ਵੱਜੀਆਂ, ਹਾਂਜੀ, ਦੋਨਾਂ ਦੇ।
ਲੱਤਾਂ ਦੇ?
ਲੱਤਾਂ ਤੇ ਵੱਜੀਆਂ ਜੀ, ਲੱਤਾਂ ਤੇ, ਗੋਡਿਆਂ ਤੇ, ਪੱਟਾਂ ਤੇ, ਹਾਂਜੀ, ਇਹਦੇ ਵੱਜੀਆਂ ਨੇ ਗੋਲੀਆਂ ਦੇ।
ਠੀਕ ਠੀਕ।
ਇਹ ਹਾਂ, ਇਹ ਅੰਮ੍ਰਿਤਸਰ।